ਮੱਕਾ ਕਾਬਾ ਮੁਸਲਮਾਨ।
ਮੱਕਾ ਸ਼ਹਿਰ ਹੈ, ਕਾਬਾ ਉਸ ਮੰਦਰ ਦਾ ਨਾਮ ਹੈ ਜਿੱਥੇ ਸ਼ਿਵਜੀ ਦੇ ਚਿੰਨ੍ਹ ਦੀ ਇਹ ਜਾ ਕੇ ਚੁੰਮਦੇ ਹੈ। ਕਾਲਾ ਸਾਹਿਬ ਸਿੰਘ ਜੀ ਅਸਵਦ ਪੱਥਰ ਹੈ ਸੰਗਮਰਮਰ, ਉਹਨੂੰ ਜਾ ਕੇ ਚੁੰਮਦੇ ਹੈ। ਕਹਿੰਦੇ ਪਹਿਲਾਂ ਇਹ ਚਿੱਟਾ ਸੀ, ਸਾਡੇ ਗੁਨਾਹਾਂ ਨੂੰ ਲੈ ਕੇ ਕਾਲਾ ਹੋ ਗਿਆ ਹੈ। ਉਹਨੂੰ ਕਾਬਾ ਕਹਿੰਦੇ ਮੰਦਰ ਨੂੰ।
ਮੱਕਾ ਕਾਬਾ ਮੁਸਲਮਾਨ।
ਮੱਕਾ ਸ਼ਹਿਰ ਹੈ, ਕਾਬੇ ਨੂੰ ਮੁਸਲਮਾਨ ਮੰਨਦੇ ਹਨ। ਉਸ ਮੰਦਰ ਦਾ ਨਾਮ ਕਾਬਾ ਹੈ, ਜਿੱਥੇ ਪਹਿਲਾਂ ਉੱਥੇ ਤਿੰਨ ਸੌ ਸੱਠ ਬੁੱਤ ਸਨ ਇਬਰਾਹੀਮ ਦੇ ਵਕਤ।
ਸੁੰਨਤ ਮੁਸਲ
ਉਸ ਵਕਤ ਇਬਰਾਹੀਮ ਦਾ ਜਿਹੜਾ ਪਿਤਾ ਸੀ ਉਹ ਤਿੰਨ ਸੌ ਸੱਠ ਬੁੱਤਾਂ ਦੀ ਪੂਜਾ ਕਰਿਆ ਕਰਦਾ ਸੀ। ਇੱਕ ਦਿਨ ਇਬਰਾਹੀਮ ਨੇ ਵੇਖਿਆ ਚੂਹਾ ਉੱਤੇ ਚੜ੍ਹ ਕੇ ਉਹਨਾਂ ਬੁੱਤਾਂ ਦੇ ਚੇਸ਼ਟਾ ਕਰਦਾ, ਕਿਤੇ ਮੀਂਗਣਾ ਕਰਦਾ, ਕਿਤੇ ਪਿਸ਼ਾਬ ਕਰਦਾ ਹੈ। ਇਹਨੇ ਕੀ ਕੀਤਾ, ਉਹਨਾਂ ਬੁੱਤਾਂ ਨੂੰ ਆਪੋ ਵਿੱਚ ਹੀ ਤੋੜ ਤਾੜ ਕੇ ਸਾਰੇ ਜਿਹੜੇ ਸੀ ਟੁਕੜੇ ਕਰ ਦਿੱਤੇ। ਇਹਦੇ ਪਿਓ ਨੇ ਆ ਕੇ ਪੁੱਛਿਆ, ਪੁੱਤਰ ਇਹ ਕੀ ਗੱਲ ਹੋਈ? ਕਹਿਣ ਲੱਗਾ ਜੀ ਵੱਡਾ ਬੁੱਤ ਜਿਹੜਾ ਸੀ ਉਹਦੇ ਨਾਲ ਛੋਟੇ ਬੁੱਤ ਲੜ ਪਏ, ਛੋਟਿਆਂ ਨੂੰ ਵੱਡੇ ਨੂੰ ਕੁੱਟਿਆ ਤੇ ਵੱਡੇ ਦੇ ਤਾਂ ਹੀ ਛੋਟਿਆਂ ਨੂੰ ਤੋੜ ਦਿੱਤਾ। ਇਉਂ ਉਹ ਸਾਰੇ ਟੁੱਟੇ ਬੁੱਤ ਤਿੰਨ ਸੌ ਸੱਠ ਉਵੇਂ ਮੱਕੇ 'ਚ ਪਏ ਰਹੇ। ਜਦੋਂ ਮੁਹੰਮਦ ਦਾ ਵਕਤ ਆਇਆ ਉਸ ਵੇਲੇ ਬਾਕੀ ਦੇ ਬੁੱਤ ਤਾਂ ਸਾਰੇ ਨਦੀ ਵਿੱਚ ਸੁੱਟ ਦਿੱਤੇ ਗਏ। ਇੱਕ ਸ਼ਿਵਲਿੰਗ ਜਿਹੜਾ ਸੀ ਉਹ ਰੱਖ ਲਿਆ। ਉਸ ਨੂੰ ਰੱਖਣ ਵੇਲੇ ਚਾਦਰਾ ਵਿਛਾਤਾ ਮੁਹੰਮਦ ਨੇ ਕਿ ਲੈ ਵੀ ਸਾਰੇ ਹੱਥ ਲਾਓ ਤੇ ਆਪਾਂ ਇਹ ਨਿਉ ਰੱਖਣੀ ਹੈ। ਉਹ ਸਾਰਿਆਂ ਨੂੰ ਚਾਦਰੇ ਦੇ ਉੱਤੇ ਹੱਥ ਲਾ ਕੇ ਉਹ ਪੱਥਰ ਮੁਹੰਮਦ ਤੋਂ ਰੱਖਿਆ ਹੋਇਆ ਸੀ। ਮੁਹੰਮਦ ਪੰਤਾਲੀ ਸਾਲ ਦਾ ਜਦੋਂ ਹੋ ਗਿਆ ਸੀ, ਉਦੋਂ ਇੱਕ ਦਿਆਨਤਦਾਰ ਇਸਤਰੀ ਦਾ ਇਹ ਨੌਕਰ ਬਣ ਕੇ ਇਸ ਪ੍ਰਕਾਰ ਇਹ ਉਸ ਦਾ ਮਾਲ ਧਨ ਵੇਚਿਆ ਕਰੇ। ਦਿਆਨਤਦਾਰੀ ਨਾਲ ਜਦੋਂ ਕਰਕੇ ਆਇਆ, ਉਹ ਰੰਡੀ ਸੀ ਵਿਸਦੀ, ਉਸ ਨੇ ਇਹਦੇ ਨਾਲ ਵਿਆਹ ਲਿਆ ਸੀ, ਕਰਾ ਲਿਆ ਸੀ ਪੰਤਾਲੀ ਸਾਲ ਦੇ ਨੂੰ ਮੁਹੰਮਦ ਸਾਹਿਬ ਨੂੰ। ਫਿਰ ਇੱਕ ਜੌਂ ਇਹ ਖਾਂਦਾ ਸੀ, ਮੱਕੇ 'ਚ ਰੋਜ਼ੇ ਰੱਖੇ ਸੀ, ਉਦੋਂ ਪੈਗੰਬਰੀ ਸਾਹਿਬ ਦਾ ਖਿਤਾਬ ਕਹਿੰਦੇ ਵਿੱਚ ਉਤਰਿਆ ਸੀ। ਇਸ ਪ੍ਰਕਾਰ ਦੀ ਹਾਲਤ ਲਿਖੀ ਹੋਈ ਹੈ ਇਹਨਾਂ ਦੀ।
ਮੱਕਾ ਕਾਬਾ ਮੁਸਲਮਾਨ।
ਜੋ ਮੱਕਾ ਸ਼ਹਿਰ ਹੈ ਤੇ ਕਾਬਾ ਮੁਸਲਮਾਨ ਉਹਨੂੰ ਮੰਨਦੇ ਹਨ ਮੰਦਰ ਨੂੰ।
ਸੁੰਨਤ ਮੁਸ
ਦੁਬਾਰਾ ਮੱਕੇ ਦੀ ਜਿਹੜੀ ਨਿਉ ਸੀ ਮੁਹੰਮਦ ਸਾਹਿਬ ਵੇਲੇ ਰੱਖੀ ਗਈ ਸੀ।
ਸੁੰਨਤ ਮੁਸਲਮਾਨ ਦੀ।
ਅਤੇ ਸੁੰਨਤ ਕਰਦੇ ਆ ਮੁਸਲਮਾਨ, ਅਸਲ ਸੁੰਨੀ ਕਰਮ ਹੁੰਦੇ ਆ, ਸਾਬਤ ਸੂਰਤ ਰੱਖਣੀ ਅਤੇ ਸ਼ੁੱਕਰਵਾਰ ਨੂੰ ਕੇਸੀ ਇਸ਼ਨਾਨ ਕਰਨਾ। ਇਹ ਛੱਡ ਕਰਕੇ ਇਬਰਾਹੀਮ ਨੂੰ ਜੋ ਦੰਡ ਦਿੱਤਾ ਸੀ, ਕਬੀਰ ਸਾਹਿਬ ਨੂੰ ਕਿਹਾ ਮੈਂ ਸਖਤ ਸਨੇਹ ਕਰ ਸੁੰਨਤ ਕਰੀਏ, ਮੈਂ ਨਾ ਵਧੂੰਗਾ ਭਾਈ, ਜੌਲੇ ਖੁਦਾ ਮੁਤਰ ਕਰੇਗਾ ਆਪਣੀ ਕੜਜਾਈ। ਇਹ ਇਬਰਾਹੀਮ ਦੇ ਤਾਈਂ ਸੁੰਨਤ ਚੱਲੀ ਹੈ। ਇਹਦੀ ਇਸਤਰੀ ਨੇ ਇਹਨੂੰ ਦੰਡ ਦਿੱਤਾ ਸੀ, ਸਾਰੇ ਅੰਗਾਂ ਨੂੰ ਕੱਟਿਆ ਸੀ, ਉਸ ਵੇਲੇ ਤੇ ਸੁੰਨਤ ਕਰਨੀ ਸ਼ੁਰੂ ਕੀਤੀ ਹੈ। ਮੁਹੰਮਦ ਸਾਹਿਬ ਦੇ ਕਹਿੰਦੇ ਨਿਆਣੇ ਦੀ ਹਵਾ ਲੱਗੀ ਹੁੰਦੀ ਐਵੇਂ ਹੀ ਸੀ। ਤਾਂ ਕਬੀਰ ਜੀ ਕਹਿੰਦੇ ਕਿ ਜੇ ਐਵੇਂ ਹੈ ਤੇ ਜੌਰੇ ਖੁਦਾ ਨੂੰ ਤਰੇ ਤੁਰ ਕਰੇਗਾ ਆਪਣੇ ਆਪੇ, ਮੈਂ ਸਮਝ ਲਾਂਗਾ ਜੇ ਸੁੰਨਤ ਹੋ ਜਾਏਗੀ। ਮੈਂ ਨਹੀਂ ਕਹਿੰਦਾ ਮੰਨਦਾ ਖੁਦਾ ਵੱਲੋਂ ਹੈ, ਇਸਤਰੀ ਦੇ ਮੋਹ ਬਿਆਨ ਕੀਤੀ ਹੈ, ਇਸਤਰੀ ਦਾ ਪੰਥ ਹੈ, ਇਸ ਕਰਕੇ ਉੱਤਰ ਜਵਾਬ ਦਿੱਤੇ ਹੈ ਬਾਣੀ ਵਿੱਚ।
ਸੁੰਨਤ ਮੁਸਲਮਾਨ ਦੀ।
ਮੁਸਲਮਾਨ ਇਸ ਤਰ੍ਹਾਂ ਸੁੰਨਤ ਕਰਦੇ ਹੈ ਅਤੇ ਮੁਸਲਮਾਨ ਦੀ ਉਪਾਸਨਾ ਪਰਦਾ ਤੋੜ ਲਾਉਂਦੇ ਹਨ ਉਸ ਤਰ੍ਹਾਂ ਦੇ ਨਾਲ।